ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਕੱਲ੍ਹ ਦੇ, ਯਾਨੀ ਕਿ 4 ਤੇ 5 ਮਈ ਨੂੰ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਔਰ ਮੀਂਹ ਦੇ ਆਸਾਰ ਕਿੰਨੇ ਕੁ ਨੇ ਜੀ ਤੇ ਹਨੇਰ ਝੱਖੜ ਚੱਲਣ ਦੇ ਕਿੰਨੇ ਆਸਾਰ ਨੇ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦਾ ਟਾਈਮ ਹੈ, 4 ਮਈ ਦੀ ਸਵੇਰ ਹੈ ਤੇ ਲਗਭਗ ਇਸ ਵੇਲੇ 7:15 ਵੱਜਣ ਜਾ ਰਹੇ ਆ। ਪੰਜਾਬ ਦੇ ਵਿੱਚ ਇਸ ਵੇਲੇ ਬੱਦਲਵਾਈ ਜਿਹੜੀ ਆ ਜਾਰੀ ਆ, ਸਕਰੀਨ ਦੇ ਉੱਤੇ ਤੁਸੀਂ ਦੇਖ ਵੀ ਸਕਦੇ ਆ। ਮਾਝਾ ਖੇਤਰ ਤੇ ਮਾਲਵਾ ਖੇਤਰ ਦੇ ਵਿੱਚ ਦਰਮਿਆਨੇ ਤੋਂ ਸੰਘਣੀ ਬੱਦਲਵਾਈ ਜਾਰੀ ਆ, ਕਿਤੇ ਕਿਤੇ ਹਲਕੇ ਟੁੱਟਵੇਂ ਛਰਾਟੇ ਲੱਗ ਰਹੇ ਨੇ। ਕੱਲ੍ਹ ਦੇਰ ਰਾਤ ਤੋਂ ਇਹ ਸਿਸਟਮ ਪੰਜਾਬ ਦੇ ਵਿੱਚ ਐਕਟੀਵੇਟ ਹੋ ਗਿਆ ਸੀ। ਜਿਹੜਾ ਪਾਕਿਸਤਾਨ ਵਿੱਚ ਬੱਦਲ ਬਣਿਆ ਸੀ, ਉਹ ਅੱਗੇ ਕੂਚ ਕਰਦਾ ਹੋਇਆ ਪੰਜਾਬ ਦੇ ਵਿੱਚ ਐਂਟਰ ਕਰ ਗਿਆ ਸੀ। ਹਨੇਰ ਝੱਖੜ ਦੇ ਆਸਾਰ ਘੱਟ ਨੇ ਜੀ ਅੱਜ, ਕਿਉਂਕਿ ਅੱਜ ਜਿਹੜਾ ਜਾਂ ਉੱਪਰਲੇ ਲੈਵਲ 'ਤੇ ਬੱਦਲਵਾਈ ਸਵੇਰ ਤੋਂ ਹੀ ਬਣ ਚੁੱਕੀ ਹੈ, ਜਿਹਦੇ ਨਾਲ ਅੱਜ ਧੁੱਪ ਲੱਗਣ ਦੇ ਵੀ ਆਸਾਰ ਘੱਟ ਨੇ। ਧੁੱਪ ਨਹੀਂ ਲੱਗੇਗੀ, ਇਹਦਾ ਮਤਲਬ ਹਨੇਰ ਝੱਖੜ ਵਾਲਾ ਕੰਮ ਡਾਊਨ ਪੈਂਦਾ ਜਾ ਰਿਹਾ ਅੱਜ, ਅਤੇ ਇਸ ਲਈ ਮੀਂਹ ਜਿਹੜੇ ਲੱਗਣ ਦੇ ਆਸਾਰ ਜ਼ਰੂਰ ਨੇ। ਹਲਕੇ ਟੁੱਟਵੇਂ ਛਰਾਟੇ ਸ਼ਾਮ ਤੱਕ ਲੱਗ ਸਕਦੇ ਨੇ, ਭਾਵੇਂ ਉਹ ਮਾਝਾ ਖੇਤਰ ਹੈ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ ਔਰ ਦੁਆਬਾ ਖੇਤਰ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਲੱਗ ਸਕਦੇ ਨੇ। ਮਾਲਵਾ ਖੇਤਰ ਦੀ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਦੇਰ ਰਾਤ ਤੋਂ ਮੀਂਹ ਜਿਹੜੇ ਆ ਹਲਕੇ ਤੋਂ ਲੈ ਕੇ ਦਰਮਿਆਨੇ, ਕਿਤੇ ਕਿਤੇ ਤਗੜੇ ਮੀਂਹ ਵੀ ਦਰਜ ਹੋਏ ਨੇ, ਜਿਨ੍ਹਾਂ ਦੇ ਵਿੱਚ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਮੋਗਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ ਅਤੇ ਚੰਡੀਗੜ੍ਹ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਦੇਰ ਰਾਤ ਤੋਂ ਛਰਾਟੇ ਜਾਰੀ ਨੇ ਅਤੇ ਅੱਜ ਵੀ ਸ਼ਾਮ ਤੱਕ ਹਲਕੇ ਟੁੱਟਵੇਂ ਛਰਾਟੇ ਲੱਗਣ ਦੇ ਆਸਾਰ ਨੇ। ਅਤੇ ਉਸ ਤੋਂ ਬਾਅਦ ਜੀ ਜੇਕਰ ਆਪਾਂ ਗੱਲ ਕਰਦੇ ਹਾਂ ਕੇਂਦਰੀ ਮਾਲਵਾ, ਲੁਧਿਆਣਾ ਦੇ ਕੁਛ ਖੇਤਰਾਂ ਦੇ ਵਿੱਚ ਹਾਲੇ ਮੀਂਹ ਲੱਗੇ ਨਹੀਂ ਹੈ, ਨਾ ਦੂਜੇ ਪਾਸੇ ਜਲੰਧਰ ਦੇ ਕੁਛ ਖੇਤਰਾਂ ਦੇ ਵਿੱਚ ਲੱਗੇ ਨੇ। ਇੱਥੋਂ ਵੀ ਜਿਹੜੇ ਮੀਂਹ ਹਲਕੇ ਟੁੱਟਵੇਂ ਛਰਾਟੇ ਪੈਣ ਦੇ ਆਸਾਰ ਨੇ ਆਉਂਦੇ 6-7 ਘੰਟਿਆਂ ਦੇ ਵਿੱਚ। ਸੋ ਮੌਸਮ ਵਿਭਾਗ ਨੇ ਜੀ ਅਲਰਟ ਜਾਰੀ ਕੀਤੇ ਹੋਏ ਨੇ। ਇੱਕ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਜੋ ਜਾਰੀ ਕੀਤੀ ਹੈ ਜੀ ਅੱਜ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਔਰੇਂਜ ਅਲਰਟ ਅੱਜ ਤੇ ਕੱਲ੍ਹ ਲਈ ਜਾਰੀ ਕੀਤੇ ਗਏ ਨੇ 4 ਤੇ 5 ਮਈ ਲਈ। ਗਰਜ ਲਿਸ਼ਕ ਦੇ ਨਾਲ ਮੀਂਹ ਪਲੱਸ ਠੰਡੀ ਹਨੇਰੀ, ਤੇਜ਼ ਹਵਾਵਾਂ ਜਿਨ੍ਹਾਂ ਦੀ ਰਫ਼ਤਾਰ 40-50 ਕਿਲੋਮੀਟਰ ਹੋ ਸਕਦੀ ਹੈ। ਸੋ ਅੱਜ ਤੇ ਕੱਲ੍ਹ ਲਈ ਔਰੇਂਜ ਅਲਰਟ ਨੇ। ਸਿਸਟਮ ਪੂਰੇ ਜ਼ੋਰਾਂ 'ਤੇ ਆ ਅਤੇ ਤਕੜੇ ਮੀਂਹ ਦਰਜ ਕਰਾਵੇਗਾ, ਅਤੇ ਜਦੋਂ ਬੱਦਲ ਐਕਟੀਵੇਟ ਹੋ ਜਾਂਦਾ ਹੈ ਅਤੇ ਫੈਲਾਅ ਕਰਦਾ ਹੈ ਅਤੇ ਉਹਦੇ ਵਿੱਚ ਕਾਫੀ ਇਲਾਕੇ ਜਿਹੜੇ ਉਹਦੀ ਮਾਰ ਹੇਠ ਆਉਂਦੇ ਨੇ। ਉੱਥੇ ਫਿਰ ਭਿਅੰਕਰ ਭਾਰੀ ਗੜੇਮਾਰ ਹੁੰਦੀ ਹੈ, ਜਿੱਥੇ ਕਿਤੇ ਬੱਦਲ ਧੁੱਪ ਲੱਗਣ ਤੋਂ ਬਾਅਦ ਐਕਟੀਵੇਟ ਹੁੰਦਾ। ਪਰ ਅੱਜ ਧੁੱਪ ਲੱਗਣ ਦੇ ਆਸਾਰ ਘੱਟ ਨੇ, ਜਿਵੇਂ ਕਿ ਕੱਲ੍ਹ ਧੁੱਪ ਲੱਗ ਗਈ ਸੀ ਅਤੇ ਦੁਪਹਿਰ ਤੋਂ ਬਾਅਦ ਬੱਦਲ ਬਣ ਗਿਆ ਸੀ, ਅਤੇ ਇਸੇ ਤਰ੍ਹਾਂ ਜੇਕਰ ਅੱਜ ਵੀ ਧੁੱਪ ਲੱਗ ਜਾਂਦੀ ਹੈ, ਜਿਹੜੇ ਕਿ ਆਸਾਰ ਘੱਟ ਜਾਪ ਰਹੇ ਨੇ ਧੁੱਪ ਲੱਗਣ ਦੇ, ਇਸ ਲਈ ਬੱਦਲ ਇਹੀ ਚੱਲਦਾ ਰਹਿਣਾ ਅਤੇ ਸ਼ਾਮ ਤੱਕ ਕਿਤੇ ਕਿਤੇ ਹਲਕੇ ਟੁੱਟਵੇਂ ਛਰਾਟੇ ਦਿੰਦਾ ਰਹੇਗਾ। ਫਿਲਹਾਲ ਜੀ ਅਗਲੇ 2-3 ਦਿਨਾਂ ਦੇ ਲਈ ਅਲਰਟ ਜਾਰੀ ਨੇ। ਅੱਜ ਤੇ ਕੱਲ੍ਹ ਲਈ ਔਰੇਂਜ ਅਲਰਟ ਨੇ, ਉਸ ਤੋਂ ਬਾਅਦ ਯੈਲੋ ਅਲਰਟ ਜਾਰੀ ਰਹਿਣਗੇ। ਸੋ ਇਹ ਸਿਸਟਮ ਵੱਡੇ ਲੈਵਲ 'ਤੇ ਪ੍ਰਭਾਵਿਤ ਕਰ ਰਿਹਾ ਪਿਛਲੇ 4-5 ਦਿਨਾਂ ਤੋਂ। ਪਹਿਲਾਂ ਇੱਕ ਹਨੇਰ ਝੱਖੜ ਲੰਘ ਕੇ ਗਿਆ, ਹੁਣ ਇਹ ਦੂਜਾ ਹਨੇਰ ਝੱਖੜ ਚੱਲ ਰਿਹਾ। ਇਸ ਤੋਂ ਬਾਅਦ ਇੱਕ ਹਨੇਰ ਝੱਖੜ ਹੋਰ ਆਵੇਗਾ। ਉਹ ਕੱਲ੍ਹ ਨੂੰ ਨਹੀਂ ਆਵੇਗਾ, ਉਹ ਕੱਲ੍ਹ ਹੋ ਸਕਦਾ ਪਰਸੋਂ ਆ ਜਾਏ ਜਾਂ ਫਿਰ ਚੌਥੇ, ਯਾਨੀ ਕਿ 7-8 ਤਰੀਕ ਤੱਕ ਹਾਲੇ ਇੱਕ ਮੀਂਹ ਹੋਰ ਲੱਗਣਗੇ। ਤਗੜੀ ਹਨੇਰੀ ਦੇ ਨਾਲ ਜਿਹੜੀ ਆ ਠੰਡੀ ਹਨੇਰੀ ਕੂਚ ਕਰੇਗੀ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕਾਲੀਆਂ ਘਟਾਵਾਂ ਦੇ ਨਾਲ, ਜਿਹਦੇ ਨਾਲ ਮਾਝਾ ਖੇਤਰ ਵੀ ਕਵਰ ਹੋ ਸਕਦਾ, ਮਾਲਵਾ ਖੇਤਰ ਵੀ ਕਵਰ ਹੋ ਸਕਦਾ। ਹਾਲੇ ਇੱਕ ਸਪੈਲ ਮੀਂਹਾਂ ਦਾ ਹੋਰ ਤਗੜਾ ਲੱਗਣਾ ਬਾਕੀ ਹੈ। ਉਹਦੇ ਵਿੱਚ ਹਨੇਰੀ ਵੀ ਹੋਵੇਗੀ, ਮੀਂਹ ਝੱਖੜ ਵੀ ਹੋਣਗੇ ਅਤੇ ਤਗੜੇ ਲੈਵਲ 'ਤੇ ਉਹ ਪੰਜਾਬ ਦੇ ਵਿੱਚ ਪ੍ਰਭਾਵਿਤ ਕਰ ਸਕਦਾ। ਸੋ ਕਦੋਂ ਕਰਦਾ ਜੀ, ਇਹ ਅਪਡੇਟ ਤੁਹਾਨੂੰ ਦੇ ਦਿਆਂਗੇ। ਫਿਲਹਾਲ ਅੱਜ ਅਤੇ ਕੱਲ੍ਹ ਲਈ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਔਰੇਂਜ ਅਲਰਟ ਜਾਰੀ ਕਰ ਦਿੱਤੇ ਨੇ। ਬੱਦਲ ਬਣੇਗਾ ਜੀ ਅਤੇ ਬਣ ਚੁੱਕਾ ਅਤੇ ਮੀਂਹ ਵੀ ਦਰਜ ਹੋਣਗੇ, ਹਨੇਰੀ ਦੀ ਰਫ਼ਤਾਰ ਘੱਟ ਹੋਵੇਗੀ, ਕਿ ਬਹੁਤੀ ਡਰਨ ਦੀ ਲੋੜ ਨਹੀਂ ਹੈ ਅਤੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਅਤੇ ਕੱਲ੍ਹ ਮੀਂਹ ਲੱਗਣ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਸੰਗਰੂਰ, ਮਲੇਰਕੋਟਲਾ, ਧੂਰੀ, ਨਾਭਾ, ਅਤੇ ਜਿਹੜੇ ਲੁਧਿਆਣੇ ਦੇ ਖਾਸ ਕਰ ਪੱਛਮੀ ਖੇਤਰ ਹੈ, ਜਗਰਾਉਂ, ਰਾਏਕੋਟ, ਸਮਰਾਲਾ, ਇਹਨਾਂ ਭਾਗਾਂ ਦੇ ਵਿੱਚ ਵੀ ਹਲਕੇ ਟੁੱਟਵੇਂ ਛਰਾਟੇ ਲੱਗਣ ਦੇ ਆਸਾਰ ਨੇ। ਧੰਨਵਾਦ ਜੀ।